ਹੈਲੋ ਜੀ, ਤੁਹਾਡਾ ਸਾਰਿਆਂ ਦਾ Paramjit di rasoi ਵਿੱਚ ਸਵਾਗਤ ਹੈ। ਅੱਜ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ ਇੱਕ ਸਵਾਦ ਜਿਹੀ ਸਬਜ਼ੀ, ਜਿਹੜੀ ਤੁਸੀਂ ਪਹਿਲਾਂ ਕਦੀ ਨਹੀਂ ਖਾਧੀ ਹੋਏਗੀ। ਸਭ ਤੋਂ ਪਹਿਲਾਂ ਅਸੀਂ ਸੱਤ ਤੋਂ ਅੱਠ ਪਿਆਜ਼ ਲੈ ਲਵਾਂਗੇ ਤੇ ਪਿਆਜ਼ਾਂ ਨੂੰ ਆਪਾਂ ਲੰਬਾ ਲੰਬਾ ਪਤਲਾ ਪਤਲਾ ਕੱਟ ਲਵਾਂਗੇ ਤੇ ਪਿਆਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਧੋ ਲਿਆ ਹੈ। ਤੇ ਪਿਆਜ਼ ਕੱਟਣ ਤੋਂ ਬਾਅਦ ਅਸੀਂ ਇਹਨਾਂ ਨੂੰ ਇੱਕ ਖੁੱਲ੍ਹੇ ਭਾਂਡੇ ਦੇ ਵਿੱਚ ਕੱਢ ਲਵਾਂਗੇ ਤੇ ਪਿਆਜ਼ਾਂ ਨੂੰ ਅਸੀਂ ਇਸ ਤਰ੍ਹਾਂ ਹੱਥਾਂ ਦੇ ਨਾਲ ਖੋਲ੍ਹ ਲਵਾਂਗੇ, ਜਿਹੜੀ ਕੱਲੀ ਕੱਲੀ ਇਹਦੀ ਜਿਹੜੀ ਕਲੀ ਹੋ ਜਾਵੇ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਆਪਣੇ ਲੂਣ ਮਿਰਚ ਮਸਾਲਾ। ਸਭ ਤੋਂ ਪਹਿਲਾਂ ਅਸੀਂ ਆਪਣੇ ਸਵਾਦ ਦੇ ਅਨੁਸਾਰ ਇਹਦੇ ਵਿੱਚ ਲੂਣ ਪਾ ਦੇਵਾਂਗੇ। ਇੱਥੇ ਆਪਾਂ ਇੱਕ ਛੋਟਾ ਚਮਚ ਲੂਣ ਦਾ ਪਾ ਦੇਵਾਂਗੇ, ਛੋਟਾ ਚਮਚ ਇੱਕ ਅਸੀਂ ਗਰਮ ਮਸਾਲੇ ਦਾ ਪਾ ਦੇਵਾਂਗੇ, ਇੱਕ ਛੋਟਾ ਚਮਚ ਹੀ ਹਲਦੀ ਪਾਊਡਰ ਤੇ ਅੱਧਾ ਕੁ ਚਮਚ ਅਸੀਂ ਲਾਲ ਮਿਰਚ ਪਾ ਦੇਵਾਂਗੇ, ਕੁੱਟੀ ਹੋਈ ਜਿਹੜੀ ਹੁੰਦੀ ਹੈ। ਤੇ ਥੋੜ੍ਹੀ ਜਿਹੀ ਆਪਾਂ ਅਜਵਾਇਣ ਪਾਵਾਂਗੇ, ਇੱਕ ਛੋਟਾ ਚਮਚ ਅਸੀਂ ਅਜਵਾਇਣ ਦਾ ਲੈ ਲਵਾਂਗੇ ਤੇ ਨਾਲ ਆਪਾਂ ਥੋੜ੍ਹਾ ਜਿਹਾ ਪਾ ਦੇਵਾਂਗੇ ਜੀਰਾ, ਸਾਬਤਾ ਜੀਰਾ, ਤੇ ਥੋੜ੍ਹਾ ਜਿਹਾ ਆਪਾਂ ਪਾ ਦੇਵਾਂਗੇ ਸੁੱਕਾ ਧਨੀਆ। ਸੁੱਕਾ ਧਨੀਆ ਪਾਉਣ ਤੋਂ ਬਾਅਦ ਅਸੀਂ ਇਹਦੇ ਵਿੱਚ ਪਾਉਣਾ ਹੈ ਬੇਸਣ। ਇੱਥੇ ਅਸੀਂ ਪਹਿਲਾਂ ਲੈਣੀ ਹੈ ਪੌਣਾ ਕੌਲੀ ਬੇਸਣ ਦੀ ਮੈਂ ਲਈ ਹੈ, ਕੌਲੀ ਪੂਰੀ ਉੱਪਰ ਤੱਕ ਨਹੀਂ ਭਰੀ ਹੈ। ਤੇ ਪਹਿਲਾਂ ਅਸੀਂ ਇੱਕ ਛੋਟੀ ਕੌਲੀ ਬੇਸਣ ਦੀ ਪਾ ਦਿੱਤੀ ਹੈ ਤੇ ਥੋੜ੍ਹਾ ਅਸੀਂ ਬੇਸਣ ਹੋਰ ਪਾਵਾਂਗੇ। ਜਿੰਨਾ ਬੇਸਣ ਅਸੀਂ ਪਹਿਲਾਂ ਪਾਇਆ ਸੀ, ਉਨਾ ਹੀ ਅਸੀਂ ਹੋਰ ਲੈ ਲਿਆ ਹੈ। ਮੀਨਸ ਕਿ ਆਪਾਂ ਸਵਾ ਕੁ ਕੌਲੀ ਬੇਸਣ ਦੀ ਲਈ ਹੈ, ਇਸ ਤੋਂ ਜ਼ਿਆਦਾ ਅਸੀਂ ਬੇਸਣ ਨਹੀਂ ਲਿਆ ਹੈ। ਬੇਸਣ ਪਾਉਣ ਤੋਂ ਬਾਅਦ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਹੱਥਾਂ ਦੇ ਨਾਲ ਮਿਕਸ ਕਰਾਂਗੇ। ਵੈਸੇ ਤਾਂ ਅਸੀਂ ਜਿਹੜੇ ਪਿਆਜ਼ ਆ ਇਹ ਤਾਜ਼ੇ ਧੋਤੇ ਨੇ ਤੇ ਪਾਣੀ ਦੀ ਜ਼ਰੂਰਤ ਨਹੀਂ ਹੈ। ਜੇ ਤੁਹਾਨੂੰ ਜ਼ਰੂਰਤ ਮਹਿਸੂਸ ਹੋਵੇ, ਸਿਰਫ ਆਪਾਂ ਦੋ ਕੁ ਬੂੰਦਾਂ ਹੀ ਸਿਰਫ ਪਾਣੀ ਦੀਆਂ ਪਾਣੀਆਂ ਹੈ, ਜ਼ਿਆਦਾ ਅਸੀਂ ਪਾਣੀ ਨਹੀਂ ਪਾਣਾ ਹੈ। ਸਿਰਫ ਜਿਹੜਾ ਬੇਸਣ ਹੈ ਚੰਗੀ ਤਰ੍ਹਾਂ ਪਿਆਜ਼ਾਂ ਦੇ ਨਾਲ ਲੱਗ ਜਾਵੇ। ਜਿਹੜੀ ਇਹ ਸਬਜ਼ੀ ਹੈਗੀ ਹੈ ਪਨੀਰ ਦੀ ਭੁਰਜੀ ਤੋਂ ਵੀ ਜ਼ਿਆਦਾ ਸਵਾਦ ਬਣ ਕੇ ਤਿਆਰ ਹੁੰਦੀ ਹੈ। ਤੁਸੀਂ ਜਦੋਂ ਇੱਕ ਵਾਰ ਬਣਾਓਗੇ ਤੁਹਾਨੂੰ ਜ਼ਰੂਰ ਪਸੰਦ ਆਏਗੀ। ਗੈਸ ਦੇ ਉੱਤੇ ਆਪਾਂ ਕੜਾਹੀ ਰੱਖ ਦਿੱਤੀ ਹੈ, ਇਹਦੇ ਵਿੱਚ ਆਪਾਂ ਸਵਾ ਕੁ ਕੜਛੀ, ਜਿਹੜੀ ਡੇਢ ਕੜਛੀ ਦੇ ਕਰੀਬ ਸਰ੍ਹੋਂ ਦਾ ਤੇਲ ਪਾਇਆ ਹੈ। ਤੇ ਹੁਣ ਅਸੀਂ ਜਿਹੜੇ ਇਹ ਪਿਆਜ਼ ਹੈ ਇਹਨਾਂ ਨੂੰ ਆਪਾਂ ਤੇਲ ਦੇ ਵਿੱਚ ਛੱਡ ਦੇਵਾਂਗੇ ਜਦੋਂ ਤੇਲ ਗਰਮ ਹੋ ਜਾਏਗਾ ਉਦੋਂ। ਜਦੋਂ ਅਸੀਂ ਆਮ ਸਬਜ਼ੀ ਨੂੰ ਤੜਕਾ ਲਗਾਉਂਦੇ ਹਾਂ, ਉਹਦੇ ਵਿੱਚ ਜਿੱਦਾਂ ਤੇਲ ਕੜਛੀ ਪੈਂਦਾ ਹੈ ਤੇ ਇਹ ਵਾਲੀ ਸਬਜ਼ੀ ਵਿੱਚ ਕੜਛੀ ਤੋਂ ਥੋੜ੍ਹਾ ਵੱਧ ਤੇਲ ਪੈਂਦਾ ਹੈ। ਮੀਨਸ ਕਿ ਇਹ ਸਬਜ਼ੀ ਥੋੜ੍ਹੀ ਤੇਲ ਜ਼ਿਆਦਾ ਲੈਂਦੀ ਹੈ। ਮੀਨਸ ਕਿ ਡੇਢ ਕੜਛੀ ਆਪਾਂ ਤੇਲ ਦੀ ਲਈ ਹੈ। ਸਾਰਾ ਪਿਆਜ਼ ਤੇ ਬੇਸਣ ਜਿਹੜੇ ਹੈਗੇ ਆਪਾਂ ਕੜਾਹੀ ਦੇ ਵਿੱਚ ਪਾ ਦਿੱਤੇ ਹੈ ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਤੇ ਆਪਾਂ ਇੱਥੇ ਸਰ੍ਹੋਂ ਦਾ ਤੇਲ ਲਿਆ ਸੀਗਾ, ਸਰ੍ਹੋਂ ਦੇ ਤੇਲ ਵਿੱਚ ਇਹ ਬਹੁਤ ਹੀ ਜ਼ਿਆਦਾ ਸਵਾਦ ਬਣ ਕੇ ਤਿਆਰ ਹੁੰਦੀ ਹੈ। ਦੇਖੋ, ਜਿੱਦਾਂ ਬਰਸਾਤਾਂ ਦਾ ਮੌਸਮ ਚੱਲ ਰਿਹਾ ਹੈ ਤੇ ਸਾਰੀਆਂ ਸਬਜ਼ੀਆਂ ਬਹੁਤ ਹੀ ਜ਼ਿਆਦਾ ਮਹਿੰਗੀਆਂ ਨੇ ਤੇ ਦੇਖੋ ਜਿਹੜੇ ਪਿਆਜ਼ ਹੈਗੇ ਆ ਉਹ ਹਰੇਕ ਦੇ ਘਰ ਵਿੱਚ ਹੁੰਦੇ ਨੇ ਤੇ ਬੇਸਣ ਵੀ ਹੁੰਦਾ ਹੈ, ਤੇ ਤੁਸੀਂ ਇਹ ਵਾਲੀ ਸਬਜ਼ੀ ਝਟਪਟ ਬਣਾ ਕੇ ਤਿਆਰ ਕਰ ਸਕਦੇ ਹੋ। ਜਦੋਂ ਆਪਾਂ ਇਹ ਸਬਜ਼ੀ ਬਣਾਉਣੀ ਹੈ ਤੇ ਜਿਹੜੀ ਕੜਛੀ ਆ ਆਪਾਂ ਥੋੜ੍ਹੀ ਥੋੜ੍ਹੀ ਦੇਰ ਬਾਅਦ ਇਹਨੂੰ ਚਲਾਉਂਦੇ ਰੱਖਣਾ ਹੈ। ਇਹ ਨਹੀਂ ਕਿ ਸਬਜ਼ੀ ਆਪਾਂ ਧਰ ਕੇ ਤੇ ਆਪ ਅੱਗੇ ਪਿੱਛੇ ਹੋ ਜਾਈਏ। ਲਗਾਤਾਰ ਜਿਹੜੀ ਕੜਛੀ ਆ ਨੂੰ ਆਪਾਂ ਚਲਾਵਾਂਗੇ ਵਿੱਚ ਵਿੱਚ ਆਣ ਕੇ, ਤੇ ਅਸੀਂ ਇਹ ਤਾਂ ਚਲਾਉਣੀ ਹੈ ਕਿ ਬੇਸਣ ਥੱਲੇ ਲੱਗਣ ਦਾ ਡਰ ਹੁੰਦਾ ਹੈ। ਜਦੋਂ ਆਪਾਂ ਇਹਦੀ ਸਾਈਡ ਚੇਂਜ ਕਰਦੇ ਰਹਾਂਗੇ ਵਾਰੀ ਵਾਰੀ ਸਿਰ, ਤੇ ਜਿਹੜੀ ਸਬਜ਼ੀ ਆ ਬਹੁਤ ਜ਼ਿਆਦਾ ਵਧੀਆ ਬਣ ਕੇ ਤਿਆਰ ਹੁੰਦੀ ਹੈ। ਅਸੀਂ ਓਨੀ ਦੇਰ ਤੱਕ ਪਕਾਣੀ ਹੈ ਜਿੰਨੀ ਦੇਰ ਤੱਕ ਜਿਹੜੇ ਪਿਆਜ਼ ਆ ਸੌਫਟ ਨਹੀਂ ਹੁੰਦੇ। ਦੇਖੋ, ਇੱਧਰ ਪਿਆਜ਼ਾਂ ਨੂੰ ਦੇਖਣ 'ਚ ਹੀ ਲੱਗ ਰਿਹਾ ਹੈ ਕਿ ਪਿਆਜ਼ ਸਾਡੇ ਜਿਹੜੇ ਸੌਫਟ ਹੋ ਚੁੱਕੇ ਨੇ ਤੇ ਜਿਹੜੀ ਸਾਡੀ ਸਬਜ਼ੀ ਹੈ ਬਣ ਚੁੱਕੀ ਹੈ, ਪਰ ਆਪਾਂ ਇਹਨੂੰ ਦੋ ਕੁ ਮਿੰਟ ਹੋਰ ਸੇਕ ਲਗਾ ਲੈਂਦੇ ਹਾਂ।
ਦੋ ਮਿੰਟ ਬਾਅਦ ਅਸੀਂ ਗੈਸ ਨੂੰ ਕਰ ਦੇਵਾਂਗੇ ਬੰਦ। ਇੱਧਰ ਜਿਹੜੀ ਸਾਡੀ ਬੇਸਣ ਦੀ ਭੁਰਜੀ ਹੈ, ਬਣ ਕੇ ਤਿਆਰ ਹੋ ਚੁੱਕੀ ਹੈ। ਥੋੜਾ ਜਿਹਾ ਹਰਾ ਧਨੀਆ ਅਸੀਂ ਇਹਦੇ ਉੱਪਰੋਂ ਦੀ ਪਾ ਦੇਵਾਂਗੇ ਤੇ ਸਬਜ਼ੀ ਬਣ ਕੇ ਤਿਆਰ ਹੈ। ਜਿਹੜੀ ਇਹ ਸਬਜ਼ੀ ਹੈ, ਤੁਸੀਂ ਬੱਚਿਆਂ ਨੂੰ ਸਕੂਲ ਟਿਫਨ 'ਚ ਪਾ ਕੇ ਵੀ ਦੇ ਸਕਦੇ ਹੋ, ਬੱਚੇ ਬਹੁਤ ਖੁਸ਼ ਹੋ ਕੇ ਖਾਂਦੇ ਨੇ, ਬਹੁਤ ਸਵਾਦ ਲੱਗਦੀ ਹੈ। ਤੇ ਜੇਕਰ ਤੁਹਾਨੂੰ ਮੇਰੀ ਇਹ ਵਾਲੀ ਵੀਡੀਓ ਪਸੰਦ ਆਈ ਹੋਵੇ ਬੇਸਣ ਦੀ ਭੁਰਜੀ ਵਾਲੀ, ਤੇ ਮੈਨੂੰ ਜ਼ਰੂਰ ਕਮੈਂਟ ਕਰਕੇ ਦੱਸਿਓ। ਤੇ ਤੁਸੀਂ ਇਹ ਵਾਲੀ ਜਿਹੜੀ ਸਬਜ਼ੀ ਹੈ, ਇੱਕ ਵਾਰੀ ਬਣਾ ਕੇ ਵੀ ਦੇਖਿਓ, ਤੁਹਾਨੂੰ ਪੱਕਾ ਪਸੰਦ ਆਏਗੀ, ਬਹੁਤ ਸਵਾਦ ਲੱਗੇਗੀ। ਇਹ ਪਨੀਰ ਦੀ ਭੁਰਜੀ ਨਾਲੋਂ ਵੀ ਕਈ ਗੁਣਾ ਜ਼ਿਆਦਾ ਸਵਾਦ ਹੁੰਦੀ ਹੈ।
ਤੇ ਵੀਡੀਓ।
ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਜ਼ਰੂਰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਤੇ ਕਮੈਂਟ ਕਰਕੇ ਦੱਸਿਓ ਵੀਡੀਓ ਕਿੱਦਾਂ ਦੀ ਲੱਗੀ ਹੈ। ਮਿਲਦੇ ਹਾਂ ਫਿਰ ਕੋਈ ਨਵੀਂ ਵੀਡੀਓ ਦੇ ਨਾਲ।